ਬੈਂਕ ਦੇ ਵਿੱਚ ਕਿਸਾਨਾਂ ਦਾ ਪੈਸਾ ਤੇ ਸੋਨਾ ਹੋਇਆ ਗਾਇਬ। ਪੈਸੇ ਕਢਵਾਉਣ ਗਏ ਕਿਸਾਨਾਂ ਨੂੰ ਨਹੀਂ ਮਿਲਿਆ ਇੱਕ ਵੀ ਰੁਪਇਆ। ਬੈਂਕ ਕੈਸ਼ੀਅਰ ਤੇ ਲੱਗੇ ਖੁਰਦ-ਬੁਰਦ ਦੇ ਦੋਸ਼। ਪੁਲਿਸ ਨੇ ਬੈਂਕ ਕੈਸ਼ੀਅਰ ਖਿਲਾਫ ਕੀਤਾ ਮਾਮਲਾ ਦਰਜ। ਜੇਕਰ ਤੁਹਾਡੇ ਪੈਸੇ ਸਰਕਾਰੀ ਬੈਂਕ ਦੇ ਵਿੱਚ ਹੀ ਸੁਰੱਖਿਅਤ ਨਹੀਂ ਤਾਂ ਫਿਰ ਤੁਹਾਡਾ ਰੱਬ ਹੀ ਰਾਖਾ ਹੋਵੇਗਾ। ਅਜਿਹਾ ਹੀ ਮਾਮਲਾ ਤੁਹਾਨੂੰ ਦੱਸਣ ਲੱਗੇ ਹਾਂ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਵੋਗੇ। ਸਬ ਡਿਵੀਜ਼ਨਲ Talwandi Sabo ਦੇ ਪਿੰਡ ਸ਼ੇਖਪੁਰਾ ਵਿਖੇ ਇਹ ਮਾਮਲਾ ਦੇਖਣ ਨੂੰ ਮਿਲਿਆ, ਜਿੱਥੇ ਪਿੰਡ ਸ਼ੇਖਪੁਰਾ ਵਿਖੇ SBI bank ਤੇ ਵੱਡੇ ਇਲਜ਼ਾਮ ਲੱਗੇ ਨੇ। 2 ਦਰਜਨ ਕਿਸਾਨਾਂ ਦੇ ਲੱਖਾਂ ਰੁਪਏ ਅਤੇ ਵੱਡੀ ਮਾਤਰਾ ਦੇ ਵਿੱਚ ਸੋਨਾ ਗਾਇਬ ਹੋ ਗਿਆ। ਪੀੜਤ ਕਿਸਾਨਾਂ ਨੇ ਦੱਸਿਆ ਕਿ ਉਹਨਾਂ ਦੇ ਖਾਤਿਆਂ ਦੇ ਵਿੱਚ ਲੱਖਾਂ ਰੁਪਏ ਜਮ੍ਹਾਂ ਕਰਵਾਏ ਹੋਏ ਸੀ, ਪਰ ਜਦੋਂ ਉਹ ਬੈਂਕ ਦੇ ਵਿੱਚੋਂ ਪੈਸੇ ਕਢਵਾਉਣ ਜਾਂਦੇ ਨੇ ਤਾਂ ਬੈਂਕ ਵੱਲੋਂ ਉਹਨਾਂ ਦੇ ਖਾਤੇ ਦੇ ਵਿੱਚ ਕੁਝ ਵੀ ਨਾ ਹੋਣ ਦਾ ਖੁਲਾਸਾ ਕੀਤਾ ਗਿਆ। ਇਹ ਸੁਣ ਕੇ ਕਿਸਾਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਇੱਕ ਨਹੀਂ, ਦੋ ਨਹੀਂ, ਸਗੋਂ ਕਰੀਬ ਡੇਢ ਦਰਜਨ ਕਿਸਾਨਾਂ ਨਾਲ ਇਹ ਠੱਗੀ ਹੋਈ ਹੈ। ਬਾਰ-ਬਾਰ ਬੈਂਕ ਦੇ ਵਿੱਚ ਅਤੇ ਬੈਂਕ ਅਧਿਕਾਰੀਆਂ ਨੂੰ ਸ਼ਿਕਾਇਤਾਂ ਕਰਨ ਤੋਂ ਬਾਅਦ ਵੀ ਕੋਈ ਹੱਲ ਜਦੋਂ ਨਜ਼ਰ ਨਹੀਂ ਆਇਆ ਤਾਂ ਉਸ ਤੋਂ ਬਾਅਦ ਕਿਸਾਨਾਂ ਵੱਲੋਂ ਕਿਸਾਨ ਯੂਨੀਅਨ ਨੂੰ ਨਾਲ ਲੈ ਕੇ ਇਸ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਆਖਿਰਕਾਰ ਕਿਸਾਨਾਂ ਦੀ ਸ਼ਿਕਾਇਤ ਤੇ ਕਾਰਵਾਈ ਸ਼ੁਰੂ ਹੋਈ। ਪੀੜਤ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਬੈਂਕ ਤੋਂ ਗੋਲਡ ਲੋਨ ਵੀ ਲਿਆ ਸੀ, ਪਰ ਜਦੋਂ ਉਹ ਪੈਸੇ ਕਢਵਾਉਣ ਲਈ ਜਾਂਦੇ ਨੇ ਤਾਂ ਉਹਨਾਂ ਨੂੰ ਇੱਕ ਵੀ ਰੁਪਇਆ ਨਹੀਂ ਮਿਲਦਾ ਅਤੇ ਬੈਂਕ ਦੇ ਵਿੱਚ ਪੈਸੇ ਅਤੇ ਸੋਨਾ ਗਾਇਬ ਹੋਣ ਦੀ ਜਾਣਕਾਰੀ ਦਿੱਤੀ ਜਾਂਦੀ ਹੈ। ਬੇਸ਼ੱਕ ਹੁਣ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਬੈਂਕ ਕੈਸ਼ੀਅਰ ਖਿਲਾਫ ਮਾਮਲਾ ਦਰਜ ਕਰ ਲਿਆ, ਪਰ ਕਿਸਾਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਕੀਤੀ ਜਾਣੀ ਚਾਹੀਦੀ ਹੈ। ਆਓ ਫਿਰ ਸੁਣਦੇ ਹਾਂ ਪੀੜਤ ਕਿਸਾਨਾਂ ਦਾ ਕੀ ਕੁਝ ਕਹਿਣਾ ਹੈ।
ਮੇਰਾ ਨਾਮ ਰਾਜਵੀਰ ਸਿੰਘ ਹੈ ਜੀ। ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜਨਰਲ ਸਕੱਤਰ ਹਾਂ, ਬਲਾਕ Talwandi Sabo ਦਾ।
ਰਾਜਵੀਰ, ਕੀ ਗੱਲ ਹੋਈ ਹੈ, ਕਿਵੇਂ ਘਟਨਾ ਵਾਪਰੀ ਹੈ, ਕਿੰਨਾ ਘਪਲਾ ਇੱਥੇ ਹੋਇਆ ਹੈਗਾ ਤੇ ਕਿਹਨੇ ਕੀਤਾ ਹੈਗਾ ਸਾਰਾ?
ਜੋ ਹੁਣ ਤੱਕ ਜਥੇਬੰਦੀ ਕੋਲੇ ਆਏ ਜੀ 20 ਬੰਦੇ ਆ ਤਕਰੀਬਨ ਜੀ, ਤੇ ਉਹਨਾਂ ਦਾ 40 ਲੱਖ ਰੁਪਈਆ ਦੇ ਕਰੀਬ ਹੈ ਤੇ 17 ਤੋਲੇ, 37 ਤੋਲੇ ਸੋਨਾ ਜੀ। ਇੱਕ ਦਾ 20 ਤੋਲੇ, ਇੱਕ ਦਾ 17 ਤੋਲੇ ਹੈ। ਤੇ ਇਹ ਪੂਰੇ ਸਟਾਫ ਨੇ ਮਿਲ ਕੇ ਕਰਿਆ ਜਾਂ ਕੁਛ ਕਰਿਆ, ਅਸੀਂ ਤਾਂ ਬੈਂਕ ਨੂੰ ਜਾਣਦੇ ਹਾਂ, ਸਾਨੂੰ ਨਹੀਂ ਪਤਾ ਵੀ ਕਿਹਨੇ ਕੀ ਕੀਤਾ ਹੈ। ਤੇ ਜਦੋਂ ਇੱਥੇ ਆਉਂਦੇ ਸੀਗੇ ਐਂਟਰੀਆਂ ਮਰਵਾਉਣ, ਇਹਨਾਂ ਦੇ ਖਾਤੇ ਖਾਲੀ ਸੀਗੇ, ਕੁਛ ਦੇ ਲਿਮਟਾਂ ਦੇ ਪੈਸੇ ਸੀਗੇ, ਸੇਵਿੰਗ ਖਾਤੇ ਵੀ ਸੀ, ਖੁੱਲ੍ਹੇ ਖਾਤੇ ਵੀ ਸੀਗੇ ਤੇ ਫਸਲ ਦੇ ਪੈਸੇ ਆਏ ਸੀ। ਦੇਖੋ, ਗਾਹਕ ਕੋਈ ਵੀ ਹੈ, ਕਿਸਾਨ ਹੈ, ਆਪਾਂ ਸਭ ਤੋਂ ਵਧੀਆ ਅਦਾਰਾ ਬੈਂਕ ਨੂੰ ਮੰਨਦੇ ਹਾਂ ਵੀ ਆਪਾਂ ਸੇਫ ਬੈਂਕ ਦੇ ਵਿੱਚ ਹਾਂ, ਆਪਾਂ ਗੋਲਡ ਵੀ ਰੱਖਦੇ ਹਾਂ, ਪੈਸੇ ਵੀ ਰੱਖਦੇ ਹਾਂ, ਵੀ ਬੈਂਕ 'ਚ ਰੱਖ ਕੇ ਆਪਾਂ ਟੈਨਸ਼ਨ ਫਰੀ ਹੈ। ਸਾਡੇ ਨਾਲ ਹੀ ਕਿਸਾਨ ਖੜ੍ਹੇ ਆ ਗੁਰਤੇਜ ਸਿੰਘ, ਇਹਨਾਂ ਦਾ ਮੌੜ ਆੜ੍ਹਤੀਏ 'ਚ ਸੀਗਾ 20 ਲੱਖ ਰੁਪਈਆ, ਇਹਨਾਂ ਦਾ ਆੜ੍ਹਤੀਆ ਲੈ ਗਿਆ। ਜੇ ਉੱਧਰੋਂ ਆਪਾਂ ਕਹਿੰਦੇ ਵੀ ਉਦੋਂ ਬੈਂਕ 'ਚ ਠੀਕ ਹੈ ਤਾਂ ਇੱਧਰੋਂ ਬੈਂਕ ਵੀ ਲੈ ਗਏ, ਤੇ ਕਿਸਾਨ ਤਾਂ ਦੋਨੇ ਪਾਸੋਂ ਮਾਰਿਆ ਗਿਆ ਜੀ।
ਉਸ ਤੋਂ ਬਾਅਦ ਅਸੀਂ ਇਹਨਾਂ ਤੋਂ ਆਏ ਸਟਾਫ ਕੋਲੇ, ਇੱਧਰ ਦੇ IRBO branch ਇਹਨਾਂ ਦੇ ਬਠਿੰਡੇ ਹੈਗਾ ਰੀਜਨਲ ਆਫਿਸ, ਉਹ 'ਚ ਗਏ, ਪਰ ਇਹਨਾਂ ਨੇ ਕੋਈ ਸਾਨੂੰ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਫਿਰ ਅਸੀਂ ਪਿੰਡ ਵੱਲੋਂ, ਜਥੇਬੰਦੀ ਵੱਲੋਂ ਇੱਥੇ ਧਰਨਾ ਦਿੱਤਾ 17 ਤਰੀਕ ਨੂੰ। ਉਦਣ ਫਿਰ DSP ਸਾਹਿਬ ਆਏ ਤੇ ਮੈਨੇਜਰ ਸਾਹਿਬ, ਇਹਨਾਂ ਨੇ ਉੱਪਰ ਗੱਲ ਕੀਤੀ ਆਪਦੇ। ਫਿਰ ਇਹਨਾਂ ਨਾਲ ਗੱਲ ਹੋਈ ਵੀ ਅਸੀਂ FIR launch ਕਰਾਂਗੇ, ਪੁਲਿਸ ਪ੍ਰਸ਼ਾਸਨ ਕਹਿੰਦਾ। ਇਹ ਕਹਿੰਦੇ ਵੀ ਸਿਵਲ ਸੂਟ ਪਾਵਾਂਗੇ, ਉੱਥੋਂ ਮਨਜ਼ੂਰੀ ਲੈ ਕੇ ਕਿਸਾਨਾਂ ਦੇ ਪੈਸੇ ਦੇਵਾਂਗੇ। ਪਹਿਲਾਂ ਇਹ ਕਹਿੰਦੇ ਸੀ ਵੀ ਸਾਡਾ ਕੈਸ਼ੀਅਰ ਲੈ ਗਿਆ। ਅਸੀਂ ਸਾਡਾ ਕਿਸੇ ਕੈਸ਼ੀਅਰ ਨਾਲ ਮਤਲਬ ਨਹੀਂ, ਉਹ 'ਤੇ ਤੁਸੀਂ ਕੇਸ ਚਲਾਓ, ਉਹਦੇ ਨਾਲ ਜਿਵੇਂ ਮਰਜ਼ੀ ਲੜੋ, ਪਰ ਸਾਡੇ ਕਿਸਾਨਾਂ ਦੇ ਜਲਦੀ ਤੋਂ ਜਲਦੀ ਪੈਸੇ ਆਉਣੇ ਚਾਹੀਦੇ ਆ। ਇਹਨਾਂ ਨੇ ਕਿਹਾ ਵੀ ਅਸੀਂ ਸਿਵਲ ਸੂਟ ਪਾਵਾਂਗੇ ਇੱਕ ਦੋ ਤਰੀਕਾਂ ਦੇ ਵਿੱਚ ਵਿੱਚ, ਹਰ ਇੱਕ ਦਾ ਜੇ ਕਿਸੇ ਦੇ ਲਿਮਟ ਆ, ਲਿਮਟ ਵਾਲਾ ਵਿਆਜ ਦੇ ਕੇ, ਜੇ ਕਿਸੇ ਖੁੱਲ੍ਹੇ ਖਾਤੇ ਦੇ ਖੁੱਲ੍ਹੇ ਖਾਤੇ ਵਾਲਾ ਵਿਆਜ ਲੈ ਕੇ ਅਸੀਂ ਇਹਨਾਂ ਦਾ ਨਿਬੇੜਾਂਗੇ ਜੀ।
ਉਧਰ ਦੂਜੇ ਪਾਸੇ ਬੈਂਕ ਦਾ ਕੋਈ ਵੀ ਅਧਿਕਾਰੀ ਇਸ ਮਾਮਲੇ ਤੇ ਬੋਲਣ ਨੂੰ ਤਿਆਰ ਨਹੀਂ, ਜਦਕਿ ਬੈਂਕ ਦੇ ਮੈਨੇਜਰ ਛੁੱਟੀ ਤੇ ਚੱਲ ਰਹੇ ਨੇ। ਤਲਵੰਡੀ ਸਾਬੋ ਪੁਲਿਸ ਨੇ ਮਾਮਲੇ ਦੀ ਜਾਂਚ ਤੋਂ ਬਾਅਦ ਬੈਂਕ ਦੇ head cashier ਖਿਲਾਫ ਮਾਮਲਾ ਦਰਜ ਕਰਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਇਸ ਸੰਬੰਧੀ DSP Talwandi Sabo ਨੇ ਕੀ ਕੁਝ ਦੱਸਿਆ, ਤੁਸੀਂ ਵੀ ਸੁਣੋ।
ਸਰ, ਬੈਂਕ ਵਾਲਾ ਫਰਾਡ ਕੀ ਸੀ? ਕਿੰਨੇ ਲੋਕਾਂ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ? ਕਿਸ ਤਰ੍ਹਾਂ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਮਾਨਯੋਗ SSP ਸਾਹਿਬ ਨੂੰ ਇੱਕ ਦਰਖਾਸਤ ਦਿੱਤੀ ਗਈ ਸੀ ਪਿਆਰਾ ਸਿੰਘ ਵੱਲੋਂ ਕਿ SBI bank Sheikhpura branch ਵਿੱਚ ਉਹਨਾਂ ਦੇ ਅਕਾਊਂਟ 'ਚੋਂ ਪੈਸੇ ਕਢਵਾਏ ਗਏ ਸੀ, ਜਦਕਿ ਉਹਨਾਂ ਨੇ ਇਹੋ ਜਿਹਾ ਕੁਝ ਕੰਮ ਨਹੀਂ ਕੀਤਾ ਸੀ। ਇਸ ਦੀ ਜਾਂਚ EO wing ਕੋਲ ਗਈ ਸੀ। EO wing ਨੇ ਪੜਤਾਲ ਕਰਕੇ ਇਹ ਸਿੱਟਾ ਕੱਢਿਆ ਕਿ ਕਾਫੀ ਜਣਿਆਂ ਦੇ ਅਕਾਊਂਟ 'ਚੋਂ ਪੈਸੇ ਗਾਇਬ ਹੋਏ ਸੀ, ਜਿਹੜੇ ਕਿ ਉਹਨਾਂ ਨੇ ਨਹੀਂ ਕਢਾਏ ਸੀ, ਜਿਸ ਦੇ ਬੇਸ ਤੇ FIR Talwandi Sabo ਦਰਜ ਕੀਤੀ ਗਈ ਹੈ। FIR number ਹੈਗਾ 143, ਸੈਕਸ਼ਨ 409, 381, 420, 465, 467, 468 ਤੇ PC act 13(1)A।
Sir, ਕਿ ਹੋਰ ਵੀ ਇਹ 'ਚ ਬੰਦੇ ਸ਼ਾਮਿਲ ਹੋ ਸਕਦੇ ਹੁਣ? ਇੱਕ ਬੰਦੇ ਦੇ ਖਿਲਾਫ ਪੜਤਾਲ ਹਜੇ ਵੀ ਚੱਲ ਰਹੀ ਹੈਗੀ ਹੈ ਤੇ ਸੋਨਾ ਵੀ ਮਿਸਿੰਗ ਹੋਇਆ ਸਰ ਇਹਦੇ ਵਿੱਚ।
ਇਸ ਦੇ ਵਿੱਚ ਬੈਂਕ ਦੇ ਵਿੱਚ ਗੋਲਡ ਲੋਨ ਦਾ ਜਿਹੜੇ ਲੋਨ ਲੈਂਦੇ ਉਹਦਾ ਵੀ ਸੋਨਾ ਪਿਆ ਸੀ, ਉਹ ਵੀ ਗਾਇਬ ਹੋਇਆ ਹੈ ਤੇ ATM ਦੇ ਵਿੱਚੋਂ ਵੀ ਪੈਸੇ ਨਿਕਲੇ ਸੀ। ਉਹ ਸਾਰਾ ਕੁਝ ਇਹ 'ਚ ਇਨਕਲੂਡਡ ਹੈਗਾ FIR ਦੇ ਵਿੱਚ ਤੇ ਉਸ ਦੀ ਅੱਗੇ ਪੜਤਾਲ ਚੱਲ ਰਹੀ ਹੈ। ਕਿਹੜੇ ਕਿਹੜੇ ਅੱਗੇ ਹੋਰ ਇਨਵੋਲਵਮੈਂਟ ਨਿਕਲਦੀ ਹੈ ਜਾਂ ਕੁਝ ਹੋਰ ਸਾਡੇ ਕੋਲ ਤੱਥ ਸਾਹਮਣੇ ਆਉਂਦੇ ਨੇ, ਤਾਂ ਉਸ ਤੇ ਕਾਰਵਾਈ ਕੀਤੀ ਜਾਏਗੀ।
Chardikla Time TV ਲਈ ਤਲਵੰਡੀ ਸਾਬੋ ਤੋਂ ਪੱਤਰਕਾਰ ਜਗਸੀਰ ਭੁੱਲਰ ਦੀ ਖਾਸ ਰਿਪੋਰਟ।